ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਿੰਨ ਸਤੰਬਰ ਸਤਾਰਾਂ ਸੌ ਅੱਠ ਨੂੰ ਮਾਧੋ ਦਾਸ ਦੀ ਮੁਲਾਕਾਤ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਹੁੰਦੀ ਹੈ। ਅਗਲੇ ਦਿਨ ਮਾਧੋ ਦਾਸ ਕਲਗੀਧਰ ਪਿਤਾ ਦੇ ਕੋਲੋਂ ਖੰਡੇ ਦੀ ਪੌਲ ਲੈ ਕੇ ਸਿੰਘ ਸਜਦਾ। ਸਤਿਗੁਰੂ ਉਸ ਦਾ ਨਾਮ ਬੰਦਾ ਸਿੰਘ ਰੱਖਦੇ ਨੇ, ਬਹਾਦਰੀ ਦਾ ਲਕਬ ਦਿੰਦੇ ਨੇ, ਜਿਹਦੇ ਕਰਕੇ ਬੰਦਾ ਸਿੰਘ ਬਹਾਦਰ ਨਾਮ ਪ੍ਰਚਲਿਤ ਹੁੰਦਾ। ਤਿੰਨ ਸਤੰਬਰ ਨੂੰ ਮੁਲਾਕਾਤ ਤੋਂ ਲੈ ਕੇ ਪੰਜ ਅਕਤੂਬਰ ਤੱਕ ਕਰੀਬਨ ਤੇਤੀ ਦਿਨ ਗੁਰੂ ਗੋਬਿੰਦ ਸਿੰਘ ਦੀ ਚਰਨ ਸ਼ਰਨ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਰਹਿੰਦੇ ਨੇ। ਇਹਨਾਂ ਤੇਤੀ ਦਿਨਾਂ ਦੇ ਵਿੱਚ ਉਹ ਸਤਿਗੁਰ ਦੀ ਬਾਣੀ ਦੀ ਵਿਚਾਰਧਾਰਾ ਨੂੰ ਸਮਝਦੇ ਨੇ, ਗੁਰੂ ਕਲਗੀਧਰ ਪਾਤਸ਼ਾਹ ਵੱਲੋਂ ਮੁਗਲ ਸਰਕਾਰ ਵਿਰੁੱਧ ਆਰੰਭੇ ਹੋਏ ਸੰਘਰਸ਼ ਬਾਰੇ ਜਾਣਦੇ ਨੇ, ਉਹਨੂੰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਸ਼ਹਾਦਤ ਦਾ ਇਲਮ ਹੁੰਦਾ, ਛੋਟੇ ਸਾਹਿਬਜ਼ਾਦਿਆਂ, ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦਾ ਪਤਾ ਲੱਗਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਆਪਣੇ ਤਨ ਦੇ ਉੱਤੇ ਹੰਢਾਈਆਂ ਹੋਈਆਂ ਮੁਸੀਬਤਾਂ ਦਾ ਪਤਾ ਲੱਗਦਾ। ਇਹ ਸਾਰੇ ਕੁਝ ਨੂੰ ਜਾਣ ਕੇ ਜਿਨ੍ਹਾਂ ਨੇ ਇਹ ਜ਼ੁਲਮ ਕੀਤੇ ਨੇ ਉਹਨਾਂ ਨੂੰ ਬਣਦੀ ਸਜ਼ਾ ਦੇਣ ਵਾਸਤੇ ਔਰ ਅਗਾਹਾਂ ਤੋਂ ਅਜਿਹੇ ਜ਼ੁਲਮ ਹੋਰਾਂ ਦੇ ਉੱਤੇ ਨਾ ਹੋਣ ਇਹਨੂੰ ਰੋਕਣ ਵਾਸਤੇ, ਮਨੁੱਖਤਾ ਨੂੰ ਸਰਬੱਤ ਦੇ ਭਲੇ ਵਾਲਾ ਇੱਕ ਰਾਜ ਦੇਣ ਵਾਸਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੋਂ ਆਗਿਆ ਮੰਗਦੇ ਨੇ ਕਿ ਸਤਿਗੁਰ ਜੀ ਕਿਰਪਾ ਕਰੋ, ਮੈਨੂੰ ਪੰਜਾਬ ਦੀ ਧਰਤੀ ਤੇ ਚਾਲੇ ਪਾਉਣ ਦੀ ਆਗਿਆ ਬਖਸ਼ਿਸ਼ ਕਰੋ, ਤਾਂ ਜੋ ਮੈਂ ਉੱਥੇ ਜਾ ਕੇ ਇੱਕ ਐਸਾ ਰਾਜ ਸਥਾਪਿਤ ਕਰਾਂ ਜਿਸ ਰਾਜ ਦੇ ਵਿੱਚ ਕਿਸੇ ਦੇ ਨਾਲ ਬੇਇਨਸਾਫੀ ਨਾ ਹੋਵੇ, ਜਿੱਥੇ ਸਾਰਿਆਂ ਨੂੰ ਇੱਕ ਅਕਾਲ ਪੁਰਖ ਦੇ ਜਾਏ ਸਮਝਿਆ ਜਾਵੇ ਔਰ ਜਿਨ੍ਹਾਂ ਨੇ ਜ਼ੁਲਮ ਕੀਤਾ, ਜਿਨ੍ਹਾਂ ਨੇ ਪਾਪ ਕਮਾਏ ਨੇ, ਉਹਨਾਂ ਨੂੰ ਬਣਦੀ ਹੋਈ ਸਜ਼ਾ ਹੈ ਜਿਹੜੀ ਉਹ ਦਿੱਤੀ ਜਾ ਸਕੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪੰਜ ਤੀਰ ਬਖਸ਼ਿਸ਼ ਕੀਤੇ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ ਬਖਸ਼ਿਸ਼ ਕੀਤਾ। ਪੰਜ ਪਿਆਰਿਆਂ ਦੀ ਅਗਵਾਈ ਦੇ ਵਿੱਚ, ਪੰਜ ਪਿਆਰਿਆਂ ਦੇ ਨਾਂ ਜਿਹੜੇ ਡਾਕਟਰ ਗੰਡਾ ਸਿੰਘ ਹੁਣਾਂ ਨੇ ਲਿਖੇ ਨੇ, ਭਾਈ ਵਿਨੋਦ ਸਿੰਘ, ਕਾਨ ਸਿੰਘ, ਬਾਜ ਸਿੰਘ, ਦਇਆ ਸਿੰਘ, ਰਣ ਸਿੰਘ। ਹਾਲਾਂਕਿ ਕੁਝ ਵਿਦਵਾਨਾਂ ਨੇ ਨਾਮ ਵੱਖੋ ਵੱਖਰੇ ਵੀ ਦਿੱਤੇ ਨੇ, ਪਰ ਇਹ ਉਹ ਨਾਮ ਨੇ ਜਿਹੜੇ ਡਾਕਟਰ ਗੰਡਾ ਸਿੰਘ ਨੇ ਆਪਣੀ ਕਿਤਾਬ ਦੇ ਵਿੱਚ ਦਰਜ ਕੀਤੇ ਨੇ। ਪੰਜ ਪਿਆਰੇ ਔਰ ਵੀਹ ਸਿੰਘ ਹੋਰ ਨਾਲ ਦੇ ਕੇ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪੰਜ ਅਕਤੂਬਰ ਸਤਾਰਾਂ ਸੌ ਅੱਠ ਨੂੰ ਬਾਬਾ ਬੰਦਾ ਸਿੰਘ ਬਹਾਦਰ ਨੂੰ ਦੱਖਣ ਨਾਂਦੇੜ ਦੀ ਧਰਤੀ ਤੋਂ ਪੰਜਾਬ ਦੀ ਧਰਤੀ ਨੂੰ ਰਵਾਨਾ ਕੀਤਾ। ਕੁਝ ਵਿਦਵਾਨ ਇਸ ਗੱਲ ਦਾ ਵੀ ਜ਼ਿਕਰ ਕਰਦੇ ਨੇ ਕਿ ਭਾਈ ਭਗਵੰਤ ਭਗਵੰਤ ਸਿੰਘ ਬੰਗੇਸ਼ਰੀ ਉਹਨਾਂ ਦੇ ਟਾਂਡੇ ਦੇ ਨਾਲ ਚੱਲਦੇ ਹੋਏ ਬਾਬਾ ਬੰਦਾ ਸਿੰਘ ਬਹਾਦਰ ਭੇਸ ਵਟਾ ਕੇ ਪੰਜਾਬ ਨੂੰ ਰਵਾਨਾ ਹੁੰਦੇ ਨੇ। ਭਗਵੰਤ ਸਿੰਘ ਬੰਗੇਸ਼ਰੀ ਦੇ ਨਾਲ ਆਉਣ ਦਾ ਜ਼ਿਕਰ ਵੀ ਕੁਝ ਵਿਦਵਾਨ ਕਰਦੇ ਨੇ। ਰਸਤੇ ਦੇ ਵਿੱਚ ਆਉਂਦਿਆਂ ਹੋਇਆਂ ਕਰੀਬਨ ਭਰਤਪੁਰ ਦੇ ਨੇੜੇ ਪਹੁੰਚ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਜਦੋਂ ਕਿ ਲੋੜ ਮਹਿਸੂਸ ਹੁੰਦੀ ਹੈ, ਅਰਦਾਸ ਕਰਦੇ ਨੇ ਕਲਗੀਧਰ ਪਾਤਸ਼ਾਹ ਕਿ ਜਿਹੜੀ ਜ਼ਿੰਮੇਵਾਰੀ ਤੁਸਾਂ ਨੇ ਮੈਨੂੰ ਬਖਸ਼ਿਸ਼ ਕੀਤੀ ਹੈ, ਇਸ ਜ਼ਿੰਮੇਵਾਰੀ ਨੂੰ ਨਿਭਾਉਣ ਵਾਸਤੇ ਮੈਨੂੰ ਬਹੁਤ ਸਿੰਘਾਂ ਦੀ ਲੋੜ ਹੈ ਔਰ ਮੇਰੇ ਕੋਲ ਜਿਹੜੇ ਸਿੰਘ ਹੌਲੀ-ਹੌਲੀ ਆਉਣ ਲੱਗ ਪਏ ਨੇ, ਇਹਨਾਂ ਦੇ ਪ੍ਰਸ਼ਾਦੇ ਪਾਣੀ ਦੇ ਪ੍ਰਬੰਧ ਵਾਸਤੇ ਧਨ ਦੀ ਲੋੜ ਹੈ। ਇਸ ਕਰਕੇ ਪਾਤਸ਼ਾਹ ਦੇ ਚਰਨਾਂ ਵਿੱਚ ਜਦੋਂ ਅਰਦਾਸ ਕੀਤੀ ਭਰਤਪੁਰ ਦੇ ਨੇੜੇ, ਇੱਕ ਪਾਸੇ ਬਾਬਾ ਬੰਦਾ ਸਿੰਘ ਬਹਾਦਰ ਅਰਦਾਸ ਪਏ ਕਰਦੇ ਨੇ ਗਲ 'ਚ ਪੱਲਾ ਪਾ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ, ਤੇ ਦੂਜੇ ਪਾਸੇ ਕੁਝ ਲੁਬਾਣੇ ਗੁਰਸਿੱਖ ਜਿਹੜੇ ਲੱਭਦੇ ਲਭਾਉਂਦੇ ਆਪਣਾ ਦਸਵੰਧ ਭੇਟਾ ਕਰਨ ਵਾਸਤੇ ਇਸ ਪਾਸੇ ਨੂੰ ਪਹੁੰਚਦੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਰੁਕੇ ਹੋਏ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਨਾਂ ਨੂੰ ਭੇਜਿਆ, ਉਹਨਾਂ ਦੀ ਭਾਵਨਾ ਸੀ ਕਿ ਅਸੀਂ ਦਸਵੰਧ ਹੈ ਜਿਹੜਾ ਉਹ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਭੇਟਾ ਕਰਨਾ, ਪਰ ਖਾਲਸਾ ਕਲਗੀਧਰ ਪਾਤਸ਼ਾਹ ਦਾ ਹੀ ਰੂਪ ਹੈ, ਇਸ ਕਰਕੇ ਉਹਨਾਂ ਨੇ ਸਾਰਾ ਦਸਵੰਧ ਬਾਬਾ ਬੰਦਾ ਸਿੰਘ ਬਹਾਦਰ ਨੂੰ ਭੇਟ ਕਰ ਦਿੱਤਾ। ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਪੱਲਾ ਪਾ ਕੇ ਬਾਬਾ ਬੰਦਾ ਸਿੰਘ ਬਹਾਦਰ ਨੇ ਅਰਦਾਸ ਕੀਤੀ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀਓ, ਆਪ ਜੀ ਦਾ ਕੋਟਾਨ ਕੋਟ ਸ਼ੁਕਰ, ਮੇਰੇ ਮਨ ਦੇ ਵਿੱਚ ਇਹ ਪ੍ਰਤੀਤ ਬੱਝ ਗਈ ਹੈ ਕਿ ਤੁਸੀਂ ਮੇਰੇ ਅੰਗ ਸੰਗ ਹੋ। ਇੱਕ ਪਾਸੇ ਮੈਂ ਗਲ 'ਚ ਪੱਲਾ ਪਾ ਕੇ ਅਰਦਾਸ ਕੀਤੀ, ਦੂਜੇ ਪਾਸੇ ਤੁਸਾਂ ਨੇ ਮੇਰੀ ਫਰਿਆਦ ਸੀ, ਜਿਹੜੀ ਲੋੜ ਸੀ ਉਹ ਪੂਰੀ ਕਰ ਦਿੱਤੀ। ਕਰੀਬਨ ਚਾਰ ਮਹੀਨੇ ਦੇ ਸਮੇਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੱਖਣ ਨਾਂਦੇੜ ਤੋਂ ਲੈ ਕੇ ਬਾਂਗਰ ਦੇ ਇਲਾਕੇ ਤੱਕ ਦਾ ਜਿਹੜਾ ਉਹ ਸਫ਼ਰ ਤੈਅ ਕਰਦੇ ਨੇ। ਇਹ ਕਰੀਬਨ ਪੰਦਰਾਂ ਸੌ ਸੋਲਾਂ ਸੌ ਕਿਲੋਮੀਟਰ ਦਾ ਸਫ਼ਰ ਬਣ ਜਾਂਦਾ, ਜਿਹਨੂੰ ਬਾਬਾ ਜੀ ਨੇ ਕਰੀਬਨ ਚਾਰ ਮਹੀਨਿਆਂ ਦੇ ਵਿੱਚ ਤੈਅ ਕੀਤਾ। ਬਾਂਗਰ ਦੇ ਇਲਾਕੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਸਹਿਰੀ ਖੰਡਾ ਦੇ ਸਥਾਨ ਦੇ ਉੱਤੇ ਪਹੁੰਚਦੇ ਨੇ। ਇੱਥੇ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਇਲਾਕੇ ਦੇ ਨੇੜੇ ਕਿਸੇ ਪਿੰਡ ਦੇ ਉੱਤੇ ਲੁਟੇਰਿਆਂ ਵੱਲੋਂ ਹਮਲਾ ਹੋਣ ਵਾਲਾ ਹੈ। ਬਾਬਾ ਜੀ ਨੇ ਉਸ ਪਿੰਡ ਦੇ ਲੋਕਾਂ ਨੂੰ ਇਕੱਠੇ ਕੀਤਾ ਤੇ ਉਹਨਾਂ ਨੂੰ ਕਿਹਾ ਕਿ ਤੁਸੀਂ ਆਉਣ ਵਾਲੇ ਜ਼ਾਲਮਾਂ ਜਰਵਾਣਿਆਂ ਦਾ ਡਟ ਕੇ ਮੁਕਾਬਲਾ ਕਰੋ, ਅਸੀਂ ਤੁਹਾਡਾ ਸਾਥ ਦੇਵਾਂਗੇ। ਜਦੋਂ ਇੰਨੀ ਗੱਲ ਕਹੀ ਤੇ ਜਿਹੜੇ ਪਿੰਡ ਦੇ ਲੋਕ ਸਨ, ਖਾਸ ਕਰ ਜਿਹੜੇ ਪੰਚ ਸਨ, ਸਰਪੰਚ ਸੀ ਜੋ, ਉਹ ਮੁਖੀਏ ਇੰਨੇ ਡਰੇ ਹੋਏ ਸਨ ਕਿ ਉਹਨਾਂ ਨੇ ਇਨਕਾਰ ਕਰ ਦਿੱਤਾ ਕਿ ਅਸੀਂ ਲੜ ਨਹੀਂ ਸਕਦੇ, ਅਸੀਂ ਜਿੱਤ ਨਹੀਂ ਸਕਦੇ, ਉਹ ਬੜੇ ਤਾਕਤਵਰ ਨੇ। ਬਾਬਾ ਜੀ ਨੇ ਵੇਖਿਆ ਕਿ ਜਿਹੜੇ ਮੁਖੀਏ ਨੇ ਇਹ ਸਗੋਂ ਜ਼ਿਆਦਾ ਪਿੰਡ ਦੇ ਲੋਕਾਂ ਨੂੰ ਡਰਾਉਣ ਲੱਗੇ ਹੋਏ ਨੇ। ਉਹਨਾਂ ਨੇ ਮੁਖੀਆਂ ਨੂੰ ਇੱਕ ਕਮਰੇ ਦੇ ਵਿੱਚ ਬੰਦ ਕਰ ਦਿੱਤਾ। ਜਦੋਂ ਲੁਟੇਰੇ ਆਏ, ਬਾਬਾ ਜੀ ਨੇ ਸਿੱਖਾਂ ਨੂੰ ਨਾਲ ਲੈ ਕੇ, ਸਿੰਘਾਂ ਨੂੰ ਨਾਲ ਲੈ ਕੇ ਆਪ ਉਹਨਾਂ ਦਾ ਮੁਕਾਬਲਾ ਕੀਤਾ ਤੇ ਉਹਨਾਂ ਨੂੰ ਦੌੜਾ ਦਿੱਤਾ। ਹੁਣ ਜਦੋਂ ਮੁਖੀਆਂ ਨੂੰ ਕਮਰੇ ਦੇ ਵਿੱਚੋਂ ਕੱਢਿਆ, ਸਾਰੇ ਪਿੰਡ ਦੇ ਵਸਨੀਕਾਂ ਦੇ ਨਾਲ ਉਹਨਾਂ ਨੂੰ ਇੰਨਾ ਮਨੋਬਲ ਮਿਲ ਗਿਆ, ਇੰਨਾ ਹੌਸਲਾ ਮੁਖੀਆਂ ਦਾ ਵੀ ਵੱਧ ਗਿਆ, ਪਿੰਡ ਦੇ ਲੋਕਾਂ ਦਾ ਵੀ ਵੱਧ ਗਿਆ ਕਿ ਉਹ ਭੱਜੇ ਜਾਂਦੇ ਲੁਟੇਰਿਆਂ ਦੇ ਪਿੱਛੇ ਤੱਕ ਉਹਨਾਂ ਨੂੰ ਮਾਰਨ ਵਾਸਤੇ ਗਏ। ਇਸ ਇਲਾਕੇ ਵਿੱਚ ਬਾਬਾ ਜੀ ਨੇ ਪੱਲੂ ਫਿਰਾਇਆ ਕਿ ਸਾਨੂੰ ਖਾਣ ਵਾਸਤੇ ਅੰਨ ਪ੍ਰਸ਼ਾਦਾ, ਦੁੱਧ ਦਹੀਂ ਦੇ ਦਿੱਤਾ ਜਾਵੇ, ਬਦਲੇ ਦੇ ਵਿੱਚ ਜਿਸ ਨੂੰ ਕਿਸੇ ਨੂੰ ਵੀ ਕੋਈ ਤਾਕਤਵਰ, ਕੋਈ ਜ਼ਾਲਮ, ਕੋਈ ਜਰਵਾਣਾ ਤੰਗ ਕਰਦਾ, ਅਸੀਂ ਉਹਦੀ ਹਿਫਾਜ਼ਤ ਕਰਾਂਗੇ, ਅਸੀਂ ਤੁਹਾਡੀ ਰਾਖੀ ਕਰਾਂਗੇ। ਇੱਥੇ ਬੈਠਿਆਂ ਤਵਾਰੀਖਦਾਨ ਕਹਿੰਦੇ ਨੇ ਕਿ ਬਾਬਾ ਬੰਦਾ ਸਿੰਘ ਬਹਾਦਰ ਕੋਲ ਕਦੇ ਵੀ ਕਿਸੇ ਸਮੇਂ ਕੋਈ ਮਨੁੱਖ ਆਇਆ, ਉਹ ਕਦੇ ਖਾਲੀ ਹੱਥ ਨਹੀਂ ਮੁੜਿਆ। ਬਾਬਾ ਜੀ ਘੱਟੋ ਘੱਟ ਇੱਕ ਮੋਹਰ ਹੈ ਜਿਹੜੀ ਉਹਦੇ ਹੱਥ ਦੇ ਉੱਤੇ ਜ਼ਰੂਰ ਰੱਖ ਕੇ ਤੋਰਦੇ ਨੇ। ਹੁਣ ਇਸ ਸਮੇਂ ਇੱਥੇ ਇਸੇ ਸਥਾਨ ਦੇ ਉੱਤੇ ਇੱਕ ਬੋਰਡ ਲਗਾਇਆ ਜਾਂਦਾ, ਜਿਸ ਬੋਰਡ ਦੇ ਉੱਤੇ ਇਹ ਗੱਲ ਲਿਖੀ ਜਾਂਦੀ ਹੈ ਕਿ ਇੱਥੋਂ ਸਿਹਰੀ ਖੰਡਾ ਤੋਂ ਖਾਲਸਾ ਰਾਜ ਦੀ ਹੱਦ ਸ਼ੁਰੂ ਹੁੰਦੀ ਹੈ ਤੇ ਮੁਗਲ ਬਾਦਸ਼ਾਹ ਇਸ ਪਾਸੇ ਨੂੰ ਆਉਣ ਦੀ ਹਿਮਾਕਤ ਨਾ ਕਰੇ। ਹੁਣ ਇੱਥੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਿੱਖਾਂ ਨੂੰ ਨਾਲ ਲੈ ਕੇ ਚਿੱਠੀਆਂ ਲਿਖੀਆਂ, ਪੰਜਾਬ ਦੇ ਪਿੰਡਾਂ-ਪਿੰਡਾਂ ਤੱਕ ਭੇਜਣੀਆਂ ਪਹੁੰਚਾਉਣੀਆਂ ਸ਼ੁਰੂ ਕੀਤੀਆਂ ਕਿ ਖਾਲਸਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੈਨੂੰ ਥਾਪੜਾ ਦੇ ਕੇ, ਅਸੀਸ ਦੇ ਕੇ ਤੋਰਿਆ, ਆਓ ਰਲ ਮਿਲ ਕਰਕੇ ਇਹੋ ਜਿਹਾ ਰਾਜ ਸਥਾਪਿਤ ਕਰੀਏ ਜਿਸ ਰਾਜ ਦੇ ਵਿੱਚ ਸਾਰਿਆਂ ਦੇ ਨਾਲ ਇਨਸਾਫ ਹੋਵੇ, ਜਿੱਥੇ ਸਾਰੇ ਸੁਖੀ ਵਸਣ। ਆਪਾਂ ਇਸ ਜ਼ਾਲਮ ਰਾਜ ਦੀਆਂ ਜਿੰਨੇ ਖਾਲਸੇ ਦੇ ਉੱਤੇ ਅਨੇਕਾਂ ਪ੍ਰਕਾਰ ਦੇ ਜ਼ੁਲਮ ਕੀਤੇ ਨੇ, ਜਿੰਨੇ ਛੋਟੇ-ਛੋਟੇ ਬਾਲਾਂ ਨੂੰ ਨੀਹਾਂ ਦੇ ਵਿੱਚ ਚਿਣਿਆ, ਆਪਾਂ ਇਸ ਰਾਜ ਦੀਆਂ ਜੜ੍ਹਾਂ ਪੁੱਟ ਕੇ ਰੱਖ ਦਈਏ। ਇਹ ਚਿੱਠੀਆਂ ਪਿੰਡਾਂ-ਪਿੰਡਾਂ ਵਿੱਚ ਪੰਜਾਬ ਦੇ ਪਹੁੰਚਦੀਆਂ ਨੇ। ਬਾਬਾ ਬੰਦਾ ਸਿੰਘ ਬਹਾਦਰ ਦਾ ਸੁਨੇਹਾ ਪਹੁੰਚਦਾ। ਇੱਧਰ ਉਡੀਕ ਦੇ ਵਿੱਚ ਬੈਠੇ ਨੇ ਸਿੱਖ ਕਿ ਅਸੀਂ ਕਿਸ ਸਮੇਂ ਕਲਗੀਧਰ ਪਾਤਸ਼ਾਹ ਦਾ ਕੋਈ ਸੁਨੇਹਾ ਆਵੇ ਤੇ ਮਹਾਰਾਜ ਦੇ ਨਾਲ ਮੈਦਾਨੇ ਜੰਗ ਵਿੱਚ ਜੂਝਣ ਵਾਸਤੇ ਜਾਈਏ। ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਭੇਜਿਆ ਹੋਇਆ ਇੱਕ ਜਰਨੈਲ, ਜਿਹਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਥਾਪੜਾ ਦੇ ਕੇ ਤੋਰਿਆ, ਉਹ ਪੰਜਾਬ ਦੀ ਧਰਤੀ ਦੇ ਨੇੜੇ ਪਹੁੰਚ ਚੁੱਕਿਆ ਤੇ ਉਹਦੀਆਂ ਚਿੱਠੀਆਂ ਸਾਡੇ ਕੋਲ ਪਹੁੰਚ ਰਹੀਆਂ ਨੇ ਕਿ ਆਓ ਖਾਲਸਾ ਜੀ, ਮੇਰਾ ਸਾਥ ਦਿਓ, ਅਸੀਂ ਇਸ ਜ਼ਾਲਮ ਸਰਕਾਰ ਦੀਆਂ ਨੀਹਾਂ ਪੁੱਟ ਕੇ ਰੱਖ ਦਈਏ। ਜਿਹਦੇ ਕੋਲ ਜੋ ਮਿਲਦਾ, ਜਿੱਦਾਂ ਦੇ ਸ਼ਸਤਰ ਮਿਲਦੇ ਨੇ ਲੈ ਕੇ, ਇੱਥੋਂ ਤੱਕ ਵੀ ਕਿ ਆਪਣੀਆਂ ਜ਼ਮੀਨਾਂ ਗਹਿਣੇ ਪਾ ਕੇ ਵੀ ਸ਼ਸਤਰ ਖਰੀਦ ਕੇ, ਹਥਿਆਰ ਖਰੀਦ ਕੇ ਗੁਰੂ ਕੇ ਸਿੱਖ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਣ ਵਾਸਤੇ ਜਾਂਦੇ ਨੇ। ਪਿੰਡਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਦੇ ਆਉਣ ਦਾ ਜਿਹੜਾ ਸੁਨੇਹਾ ਆ ਪਹੁੰਚ ਜਾਂਦਾ। ਭਾਈ ਆਲੀ ਸਿੰਘ ਤੇ ਮਾਲੀ ਸਿੰਘ ਪਹਿਲੀਆਂ ਦੇ ਵਿੱਚ ਆਣ ਕੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਦੇ ਨੇ। ਇਹ ਦੋਵੇਂ ਸਲੌਦੀ ਪਿੰਡ ਸਰਹੰਦ ਦੇ ਨੇੜੇ ਹੈ, ਉੱਥੋਂ ਦੇ ਰਹਿਣ ਵਾਲੇ ਸਨ। ਇੱਕ ਚੌਧਰੀ ਸੀ ਤੇ ਇੱਕ ਫੌਜਦਾਰ ਸੀ ਵਜ਼ੀਰ ਖਾਨ ਦੇ ਕੋਲ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਆਉਣ ਦੀ ਖਬਰ ਵਜ਼ੀਰ ਖਾਨ ਨੂੰ ਮਿਲਦੀ ਹੈ, ਉਹ ਇਹਨਾਂ ਦੋਵਾਂ ਨੂੰ ਇਸ ਤਰੀਕੇ ਦੇ ਨਾਲ ਸੰਬੋਧਿਤ ਹੁੰਦਾ ਕਿ ਪਤਾ ਲੱਗਿਆ ਕਿ ਤੁਹਾਡਾ ਕੋਈ ਨਵਾਂ ਗੁਰੂ ਪੈਦਾ ਹੋ ਗਿਆ। ਅੱਗੇ ਗੁਰੂ ਗੋਬਿੰਦ ਸਿੰਘ ਨੂੰ ਤੇ ਮੈਂ ਨੰਦੇੜ ਵੱਲ ਨੂੰ ਦੌੜਾ ਦਿੱਤਾ ਸੀ, ਹੁਣ ਕੋਈ ਹੋਰ ਆ ਗਿਆ ਤੇ ਹੁਣ ਵੀ ਜਿਹੜਾ ਆਇਆ ਮੈਂ ਉਹਨੂੰ ਟੁਕੜੇ ਟੁਕੜੇ ਕਰਕੇ ਸਰਹੰਦ ਦੇ ਵਿੱਚ ਮਾਰਾਂਗਾ। ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੇ ਵਿਰੁੱਧ ਇਹ ਸ਼ਬਦ ਕਹੇ, ਦੋਵਾਂ ਗੁਰਸਿੱਖਾਂ ਦੀ ਅਣਖ ਨੇ ਉਬਾਲਾ ਖਾਧਾ, ਗੈਰਤ ਨੇ ਉਬਾਲਾ ਖਾਧਾ ਤੇ ਉਹਨਾਂ ਵਜ਼ੀਰ ਖਾਨ ਨੂੰ ਕਿਹਾ, ਵਜ਼ੀਰ ਖਾਂ, ਕੀਤੇ ਹੋਏ ਪਾਪਾਂ ਤੋਂ ਡਰ। ਬਾਬਾ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ ਕਾਲ ਮੌਤ ਉਹ ਤੇਰੇ ਦਿਨੋਂ ਦਿਨ ਨੇੜੇ ਢੁੱਕਦੀ ਜਾ ਰਹੀ ਹੈ, ਜਿਹੜੀ ਤੈਨੂੰ ਨਜ਼ਰੀ ਨਹੀਂ ਆਉਂਦੀ। ਇਸ ਗੱਲ ਕਰਕੇ ਕਿ ਮੇਰੇ ਅੰਡਰ ਕੰਮ ਕਰਦੇ ਹੋਣ ਤੇ ਮੇਰੇ ਵਿਰੋਧ ਵਿੱਚ ਆਲੀ ਸਿੰਘ ਮਾਲੀ ਸਿੰਘ ਬੋਲਣ, ਉਹਨੇ ਦੋਵਾਂ ਗੁਰਸਿੱਖਾਂ ਨੂੰ ਜੇਲ੍ਹ ਵਿੱਚ ਡੱਕ ਦਿੱਤਾ। ਇਹ ਦੋਵੇਂ ਗੁਰੂ ਕੇ ਲਾਲ ਜੇਲ੍ਹ ਦੇ ਵਿੱਚੋਂ ਦੌੜ ਕੇ ਪਹਿਲੀਆਂ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿਹਰੀ ਖੰਡਾ ਜਾ ਕੇ ਮਿਲਦੇ ਨੇ। ਉਸ ਤੋਂ ਅੱਗੇ ਭਾਈ ਰੂਪੇ ਕੇ ਪਰਿਵਾਰ ਦੇ ਵਿੱਚੋਂ ਭਾਈ ਕਰਮ ਸਿੰਘ, ਭਾਈ ਧਰਮ ਸਿੰਘ ਇਹ ਜਾ ਕੇ ਮਿਲਦੇ ਨੇ। ਭਾਈ ਨਿਗਾਹੀਆ ਸਿੰਘ ਜਾ ਕੇ ਮਿਲਦੇ ਨੇ। ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲੋਂ ਵਰਸਾਏ ਹੋਏ ਭਾਈ ਤਲੋਕਾ ਜੀ, ਰਾਮਾ ਜੀ, ਉਹ ਭਾਵੇਂ ਆਪ ਨਹੀਂ ਆਏ ਪਰ ਉਹਨਾਂ ਨੇ ਕਈ ਆਦਮੀ ਭੇਜੇ, ਰਸਦ ਭੇਜੀ, ਧਨ ਪਦਾਰਥ ਭੇਜਿਆ ਤਾਂ ਜੋ ਜੰਗ ਦੇ ਵਿੱਚ ਸਿੰਘਾਂ ਦੀ ਮਦਦ ਹੋ ਸਕੇ। ਹੁਣ ਬਹੁਤ ਸਾਰੇ ਗੁਰਸਿੱਖ ਬਾਬਾ ਬੰਦਾ ਸਿੰਘ ਬਹਾਦਰ ਦੇ ਕੋਲ ਆਉਣੇ ਸ਼ੁਰੂ ਹੋ ਗਏ। ਹੁਣ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਤਿਆਰੀ ਕੀਤੀ ਕਿ ਸਹਿਰੀ ਖੰਡਾ ਤੋਂ ਜਿਹੜਾ ਪਹਿਲਾ ਹਮਲਾ ਉਹ ਸੋਨੀਪਤ ਦੇ ਉੱਤੇ ਕੀਤਾ ਜਾਵੇ, ਤਾਂ ਜੋ ਜਿਹੜੇ ਗੁਰਸਿੱਖ ਨਾਲ ਆਏ ਨੇ, ਹਾਲਾਂਕਿ ਸੋਨੀਪਤ ਨੂੰ ਜਿੱਤਣਾ ਇੰਨਾ ਔਖਾ ਨਹੀਂ ਸੀ, ਪਰ ਜਿਹੜੇ ਸਿੰਘ ਇਕੱਠੇ ਹੋ ਰਹੇ ਨੇ, ਛੋਟੀਆਂ-ਛੋਟੀਆਂ ਜਿੱਤਾਂ ਪਹਿਲਾਂ ਜਿੱਤੀਆਂ ਜਾਣ ਤਾਂ ਜੋ ਇਹਨਾਂ ਸਿੰਘਾਂ ਦਾ ਮਨੋਬਲ ਵੱਧ ਸਕੇ ਤੇ ਇਹ ਸਰਹੰਦ ਦੇ ਉੱਤੇ ਹਮਲਾ ਕਰਕੇ ਉਹਦੀ ਇੱਟ ਨਾਲ ਇੱਟ ਖੜਕਾ ਦੇਣ।